ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਕਿੱਥੇ ਕਿੱਥੇ ਮੀਂਹ ਪੈ ਰਿਹਾ? ਸਾਡੇ ਇੱਥੇ ਮੀਂਹ ਪੈ ਰਿਹਾ ਵਾ, ਥੋੜ੍ਹੀਆਂ ਕਣੀਆਂ ਜਿਹੀਆਂ ਪੈ ਰਹੀਆਂ ਨੇ, ਤੁਹਾਨੂੰ ਦਿਖਾਉਂਦੇ ਆ। ਕੈਮਰਾ ਬੈਕ ਸਾਈਡ ਹੈਗਾ। ਸ਼ੁਕਰ ਆ ਪ੍ਰਮਾਤਮਾ ਨੇ ਮਿਹਰ ਕੀਤੀ, ਮੀਂਹ ਪਾਇਆ। ਬਹੁਤ ਜ਼ਿਆਦਾ ਗਰਮੀ ਸੀ। ਪਸ਼ੂਆਂ ਨੂੰ ਵੀ ਸੌਖਾ ਤੇ ਜਿਹੜੇ ਝੋਨਾ ਲਾਈ ਜਾਂਦੇ ਉਹਨਾਂ ਨੂੰ ਵਿਚਾਰਿਆਂ ਨੂੰ ਵੀ ਥੋੜ੍ਹਾ ਜਿਹਾ ਸੌਖਾ ਹੋਊਗਾ, ਝੋਨਾ ਲਾਉਣਾ ਵੀ ਸੌਖਾ ਹੋ ਜਾਊਗਾ। ਪਰ ਥੋੜ੍ਹੀ ਹੈ ਤਾਂ ਕਿਣਮਿਣ ਆ, ਬਸ ਲੱਗਦਾ ਇਹ ਬਾਰਿਸ਼ ਹੋਊਗੀ ਵਾਹਵਾ। ਬੱਦਲ ਜੇ ਤਾਂ ਹੈਗੇ ਆ, ਜੇ ਪੈ ਜੇ ਤਾਂ ਚੰਗਾ। ਮੀਂਹ ਦੀ ਬਹੁਤ ਲੋੜ ਹੈ ਇਸ ਟਾਈਮ। ਅੱਗੇ ਤਾਂ ਦਰਖਤ ਦਰੁਖਤ ਹੁੰਦੇ ਸੀ ਤੇ ਮੀਂਹ ਵਾਧੂ ਪੈ ਜਾਂਦਾ ਸੀ, ਹੁਣ ਤਾਂ ਦਰਖਤ ਹੈ ਹੀ ਨਹੀਂ ਕਿਤੇ, ਬਹੁਤ ਘੱਟ ਰਹਿ ਗਏ ਦਰਖਤ। ਪੱਟ ਤੇ ਲੋਕਾਂ ਨੇ, ਸੜਕਾਂ ਚੌੜੀਆਂ ਕਰ ਲਈਆਂ, ਮੇਨ ਰੋਡ ਬਣ ਗਏ ਵੱਡੇ ਵੱਡੇ। ਦਰਖਤ ਤਾਂ ਬਸ ਪਿੰਡਾਂ ਵਿੱਚ ਹੀ ਦੇਖਣ ਨੂੰ ਮਿਲਦੇ ਆ। ਬਹੁਤ ਦੂਰ ਤੱਕ ਦੇਖੀਏ ਤਾਂ ਬਹੁਤ ਟਾਵੇਂ ਟਾਵੇਂ ਦਰਖਤ ਹੁੰਦੇ ਆ, ਜਾਂ ਕਿਤੇ ਇੱਧਰ ਹਰਿਆਣੇ ਏਰੀਏ ਵੱਲ ਜਾਓ, ਉੱਧਰ ਦਰਖਤ। ਬਹੁਤ ਸੋਹਣਾ ਮੌਸਮ ਕਰਤਾ ਪਰਮਾਤਮਾ ਨੇ ਅੱਜ। ਭੋਲੂ ਨੂੰ ਪਾਈਏ ਦੁੱਧ। ਭੋਲੂ, ਭੋਲੂ। ਭੋਲੂ, ਪੀ ਲਾ। ਆ ਵੇ ਇੱਧਰ, ਇੱਧਰ ਪਾਇਆ ਵੇ, ਇੱਧਰ ਪੀ ਭੋਲੂ, ਇੱਧਰ। ਸਾਡਾ ਜੈਕ ਹੋ ਗਿਆ ਐਕਸਪਾਇਰ ਵਿਚਾਰਾ, ਡੈਥ ਹੋ ਗਈ ਵਿਚਾਰੇ ਦੀ ਇਹਦੇ ਨਾਲ ਦੀ, ਹੋ ਗਏ 2-3 ਦਿਨ। ਇੱਧਰ ਸਾਡੇ ਬੱਚੇ ਵੇਖ, ਫੋਨ ਨਹੀਂ ਛੱਡਦੇ, ਇੰਨਾ ਫੋਨ ਦੇਖਦੇ। ਨਾਲ ਭੋਲੂ ਬੈਠਾ। ਭੋਲੂ, ਇਹ ਵਿਚਾਰਾ ਕੱਲਾ ਰਹਿ ਗਿਆ। ਹਾਂ। ਇੱਧਰ ਆਪਾਂ ਧਰੀ ਹੋਈ ਚਾਹ।
ਜਮਾਂ ਨਹੀਂ ਡਰਦੇ ਗੇ। ਆਈਂ ਇਹ ਮੱਝਾਂ 'ਚ ਫਿਰਦੇ ਰਹਿੰਦੇ। ਇੱਧਰ ਦੇਖੋ, ਐਂ ਹੈ ਤਾਂ ਕਿਣਮਿਣ ਜਿਹੀ ਥੋੜ੍ਹਾ ਮੀਂਹ ਪੈ ਰਿਹਾ ਵਾ, ਪੈ ਰਿਹਾ ਵਾ ਇੱਧਰ। ਯਾਨੀ ਕਿ ਚਲੋ ਇੰਨੇ ਨਾਲ ਥੋੜ੍ਹੀ ਰਾਹਤ ਜਿਹੀ ਮਿਲੂਗੀ ਗਰਮੀ ਤੋਂ। ਝੋਨਾ ਲਾਉਣ ਵਾਲਿਆਂ ਨੂੰ ਵਿਚਾਰਿਆਂ ਨੂੰ ਬਹੁਤ ਸੌਖਾ ਹੋ ਜੂ, ਗਰਮੀ 'ਚ ਝੋਨਾ ਲਾਉਣਾ ਬਹੁਤ ਔਖਾ ਵਾ। ਪਸ਼ੂਆਂ ਨੂੰ ਵੀ ਬਹੁਤ ਇਹਦੇ 'ਚ ਰਾਹਤ ਮਿਲੂਗੀ। ਅੱਗੇ ਤਾਂ ਛੇਤੀ ਮੀਂਹ ਆ ਜਾਂਦੇ ਸੀਗੇ ਵੀ ਦਰਖਤ ਹੁੰਦੇ ਸੀਗੇ, ਹੁਣ ਦਰਖਤ ਘਟ ਗਏ ਕਰਕੇ ਤਾਂਹੀਓ ਮੀਂਹ ਨਹੀਂ ਆਉਂਦੇ ਗੇ। ਇੱਧਰ ਆਪਾਂ ਧਰਤੀ ਚਾਹ, ਰਿੱਝਣ ਲੱਗ ਗਈ ਚਾਹ, ਪੰਜਾਬੀਆਂ ਦੀ ਚਾਹ ਮਸ਼ਹੂਰ। ਖੁੱਲ੍ਹਾ ਡੁੱਲ੍ਹਾ ਪਾਓ ਦੁੱਧ, ਚੰਗੀ ਜਿਹੀ ਬਣਾ ਕੇ ਪੀਨੇ ਚਾਹ। ਘਰ ਵਿੱਚ ਮੱਝਾਂ ਰੱਖੀਆਂ ਇਹ ਸੌਖਾ ਵੀ ਖੁੱਲ੍ਹਾ ਡੁੱਲ੍ਹਾ ਦੁੱਧ ਆਪਾਂ ਪੂਰਾ ਪੀ ਵਰਤ ਸਕਦੇ ਹਾਂ, ਵੀ ਆਏਂ ਨੀ ਗਾ ਵੀ ਮਾੜੀ ਮਾੜੀ ਥੋੜ੍ਹੀ ਜਿਹੀ ਚਾਹ ਬਣਾ ਕੇ ਪਾ ਕੇ ਇਹਨੂੰ ਵੀ ਥੋੜ੍ਹੀ ਜਿਹੀ ਦੁੱਧ ਨਾਲ ਚਾਹ ਬਣਾ ਲਾਂਗੇ, ਖੁੱਲ੍ਹਾ ਡੁੱਲ੍ਹਾ ਦੁੱਧ ਪਾ ਕੇ ਚਾਹ ਬਣਾਓ। ਖੰਡ ਬਸ ਹੁਣ ਬਣ ਜੂਗੀ।